ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨੀਤੂ।
ਕਿੱਥੋਂ ਆਏ ਹੋ?
ਹੁਸ਼ਿਆਰਪੁਰ ਜਹਾਨ ਜ਼ਿਲ੍ਹਾ ਦਾ।
ਯਾਰ ਜ਼ਿਲ੍ਹਾ ਕਿਹੜਾ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਹੀ। ਕੀ ਬਿਮਾਰੀ ਸੀ ਜੋ ਦਰਬਾਰ 'ਚ ਆਏ ਸੀ?
ਮੈਂ- ਮੇਰੇ ਮਤਲਬ ਕੁਛ ਕਰਤਾ ਸੀ।
ਕਿਸੇ ਨੇ ਕੁਛ ਕੀਤਾ ਸੀ।
ਕੁਛ ਕਰਤਾ ਸੀ। ਕਿੰਨੀਆਂ ਹਾਜ਼ਰੀਆਂ ਭਰੀਆਂ?
ਮੈਂ ਪਹਿਲਾਂ ਪੂਰੇ ਜਿੱਦਾਂ ਚਾਰ ਦਿਨ ਪਹਿਲਾਂ ਤੇ ਬਾਅਦ ਵਿੱਚ ਜੇਠੇ ਵੀਰਵਾਰ ਲਾਏ ਸੀਗੇ, ਫਿਰ ਵਿੱਚ ਹੋ ਗਈ ਸੀ, ਫਿਰ ਮੈਂ ਆਈ, ਫਿਰ ਦੁਬਾਰਾ ਤੇ ਚਾਰ ਦਿਨ ਲਾਏ ਜਦੋਂ ਆਹ ਲੋਕ ਆ ਬੱਸਾਂ ਬੰਦ ਸੀਗੀਆਂ ਤੇ ਉਦਣ ਵੀ ਮੈਂ ਆਈ, ਫਿਰ ਬ- ਦੂਜੇ ਦਿਨ ਆਈ।
ਅੱਛਾ। ਗੱਲ ਮੁੱਕਦੀ, ਹਾਜ਼ਰ ਹੁਣ ਤੋਂ ਠੀਕ ਹੋ?
ਹਾਂਜੀ।
ਬਾਹਰਲੀ ਕਸਰ ਠੀਕ ਹੋ ਗਈ?
ਹਾਂਜੀ।
ਦੁ ਸੰਗਤ ਨੂੰ ਕੀ ਕਹਿਣਾ ਚਾਹੋਗੇ ਵੀ ਇੱਥੇ ਆਉਣਾ ਚਾਹੀਦਾ ਕਿ ਨਹੀਂ?
ਇੱਥੇ ਆਉਣਾ ਚਾਹੀਦਾ, ਬਹੁਤ ਸੱਚਾ ਦਰਬਾਰ ਆ ਸਾਬਰ ਪਾਕ ਦਾ। ਜ਼ਰੂਰ ਆਓ, ਜਿਹਨੇ ਜਿੰਨੇ ਵੀ ਦੁਖੀ ਇੱਥੇ ਸੁਖੀ ਹੋ ਕੇ ਜਾਓ।
ਤੁਸੀਂ ਠੀਕ ਹੋ ਗਏ ਹੋ?
ਕਿੰਨੇ ਚਿਰ ਚ ਠੀਕ ਹੋਏ ਤੁਸੀਂ? ਕਿੰਨਾ ਟਾਈਮ ਲੱਗਾ?
ਮੈਨੂੰ ਤਿੰਨ ਮਹੀਨੇ ਲੱਗ ਗਏ ਜੀ।
ਤਿੰਨ ਮਹੀਨੇ ਲੱਗ ਗਏ।
ਤਿੰਨ ਮਹੀਨੇ ਚ ਠੀਕ ਹੋਏ। ਅੱਛਾ, ਹੁਣ ਬਿਲਕੁਲ ਠੀਕ ਹੈ?
ਹਾਂਜੀ।
ਹੁਣ ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ ਜੀ।
ਤੁਸੀਂ ਇਹਨਾਂ ਦੇ ਮਾਤਾ ਜੀ?
ਮੈਂ ਸੱਸ ਹੈ ਜੀ।
ਅੱਛਾ ਜੀ, ਤੁਹਾਡੀ ਲੜਕੀ ਹੈ ਜੀ?
ਨੂੰਹ ਆ ਜੀ।
ਨੂੰਹ ਹੈ ਜੀ, ਠੀਕ ਆ ਹੁਣ ਇਹ?
ਬਿਲਕੁਲ ਜੀ, ਬਿਲਕੁਲ। ਹੁਣ ਦਇਆ ਹੋਈ ਤੁਹਾਡੀ ਤੇ ਲੱਖ ਲੱਖ ਸ਼ੁਕਰੀਆ। ਮੈਂ ਮੈਂ ਦੋ ਸਾਲ ਲੈ ਕੇ ਘੁੰਮੀ ਆ, ਮੈਨੂੰ ਕਿਤੇ ਖੈਰ ਨਹੀਂ ਪਈ ਸੀ, ਇੱਥੋਂ ਹੀ ਪਈ ਆ।
ਜੈ ਜੈ ਸਾਬਰ ਪੀਰ ਜੀ।
ਠੀਕ ਹੈ।